ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਰੂਮੀ ਹੈ ਵੀਰੇ, ਪਿੰਡ ਮੇਰਾ ਮਹਾਰਾਜ ਹੈ ਵੀਰੇ, ਬਠਿੰਡਾ ਵੀਰੇ, ਤਹਿਸੀਲ ਰਾਮਪੁਰਾ ਫੂਲ,
ਜ਼ਿਲ੍ਹਾ ਆਪ ਨੂੰ ਪੈ ਗਿਆ ਬਠਿੰਡਾ, ਤੇ ਆਪਣਾ ਇੱਧਰ ਉਹਦੇ ਨੇੜੇ ਆ ਗਿਆ, ਥਰਮਲ ਦੇ ਨੇੜੇ ਆ ਗਿਆ ਨਾ।
ਥਰਮਲ ਦੇ ਬੈਕ ਸਾਈਡ ਆ ਵੀਰੇ, ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ
ਤੇ ਮੋਬਾਈਲ ਨੰਬਰ ਆਪਣਾ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਸੌ ਚਾਰ।
ਪੈਂਤੀ ਅੱਠ ਸੌ ਚਾਰ।
ਵਪਾਰ ਦਾ ਕੰਮ ਆਪਣੇ।
ਹਾਂਜੀ
ਠੀਕ ਆ। ਪਹਿਲਾ ਨੰਬਰ ਆਪਾਂ ਜਿਹੜੀ ਬੈਠ ਦੇਖਦੇ ਜਰਸੀ ਚ ਪੈਂਦੀ, ਥੋੜਾ ਜਿਹਾ ਹਲਕਾ ਜਿਹਾ ਕ੍ਰਾਸ ਪਾਣਾ ਇਹਦੇ ਵਿੱਚ ਹਨਾ, ਸਾਹੀਵਾਲ ਦਾ ਬਲੱਡ ਆ ਗਿਆ।
ਹਾਂਜੀ ਹਾਂਜੀ ਵੀਰੇ, ਸਹੀ।
ਤੇ ਬੱਚਾ ਇਹਨੇ ਕੀ ਦੇਤਾ?
ਇਹਨੇ ਬੱਚੀ ਆਈ ਮਗਰ।
ਠੀਕ ਹੈ, ਜਰਸੀ ਚ ਪੈਂਦੀ ਦੇਤੀ ਬੱਚੀ।
ਹਾਂਜੀ, ਜਮਾ ਓਕੇ ਆ ਵੀਰੇ।
ਜੇ are you done ਕੈ ਕੁ ਵਜੇ ਸੂਈ ਹੈ?
ਇਹ ਵੀਰੇ ਸ਼ਾਮ ਰਾਤ ਸੂਈ ਆ ਵੀਰੇ।
ਠੀਕ ਹੈ, ਰਾਤ ਕੱਲ੍ਹ ਸ਼ਾਮ ਦੀ ਸੂਈ ਵੀ ਹੈ।
ਹਾਂ, ਸ਼ਾਮ ਦੀ ਸੂਈ ਆ, ਜੇ ਜੇ ਜੂਰ ਬਿਲਕੁਲ ਪਈ ਵੀ ਆ ਵੀਰੇ।
ਠੀਕ ਹੈ। ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਸਵੇਰੇ ਵੀਰੇ ਸਾਢੇ ਤਿੰਨ ਚਾਰ ਕਿਲੋ ਕੁਛ ਬੱਚੀ ਪਿੱਛੇ ਬਸ।
ਠੀਕ ਹੈ, ਮੰਨ ਕੇ ਚੱਲੀਏ ਅੰਦਾਜ਼ਾ ਸਟਾਰਟਿੰਗ ਦਸ ਕਿਲੋ ਤੋਂ ਬਾਹਰ ਦੀ ਹੈਗੀ ਹੈ।
ਹਾਂਜੀ ਵੀਰੇ, ਹੈਗੀ ਇੱਕ ਸੌ ਇੱਕ ਨੰਬਰ ਵੀਰੇ, ਜਮਾ।
ਚੋਣ ਚਵਾ ਇੱਕ ਨੰਬਰ ਆ, ਧਾਰਾ ਧੂਰਾ ਓਕੇ ਆ ਤੋਰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਬਾਕੀ ਲੇਵਾ ਦੇਖੋ ਸੋਹਣਾ ਸਾਫ ਸੁਥਰਾ ਚੰਗਾ ਲੇਵਾਗਾ ਤੇ ਜਿੰਦ ਜਾਨ ਰਾਜੀ ਸਮੀ ਬਲੀ ਵੀ। ਤੇ ਪਹਿਲੇ ਸੂਏ ਮਾਲਕਾਂ ਨੇ ਦੱਸਣ ਤੋਂ ਕਿੰਨਾ ਕੁ ਦਿੱਤਾ ਵੀਰੇ ਨੇ?
ਵੀਰੇ ਚੌਦਾਂ ਪੰਦਰਾਂ ਕਿਲੋ ਦਿੱਤਾ ਹੈ, ਸੋਲਾਂ ਕਿਲੋ
ਮੰਨ ਕੇ ਚੱਲੇ ਵੀ ਪੰਦਰਾਂ ਤੋਂ ਪਾਰ ਵਾਲੀ ਸੀਗੀ ਪਹਿਲੇ ਸੂਏ।
ਹਾਂ
ਤੇ ਇਸ ਵਾਰ ਆਪਾਂ ਅੰਦਾਜ਼ਾ ਲਾ ਸਕੀਏ ਲੇਵਾ ਲੂਵਾ ਦੇਖ ਕੇ ਵੀ ਕਿੰਨਾ ਕੁ ਦੁੱਧ ਪਾ ਸਕਦੀ ਹੈ ਐਸਟੀਮੇਟ ਜਾਂ ਇਹ
ਵੀਰੇ, ਅਠਾਰਾਂ ਵੀਹ ਕਿਲੋ, ਨੌ ਕਿਲੋ ਟਾਈਮ ਦਾ ਇਹਦੀ ਜੂਰ ਠੰਡਾ।
ਅਠਾਰਾਂ ਲੀਟਰ ਮੰਨ ਕੇ ਬੰਦਾ ਲੈ ਲੇ।
ਹਾਂ ਵੀਰੇ, ਇਹਦਾ ਵੀਰੇ ਮੁੱਲ ਬਹੱਤਰ ਹਜ਼ਾਰ ਰੁਪਈਆ, ਗੁੰਜਾਇਸ਼ ਵੀਰੇ ਬਿਲਕੁਲ ਹੋਊ।
ਭਾਅ ਇਹਦਾ ਕੀ ਰਹੂਗਾ? ਗੁੰਜਾਇਸ਼ ਹੋ ਜੂਗੀ? ਸੋ ਬਹੱਤਰ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜੂ। ਥਣ ਤੁਹਾਨੂੰ ਦੇਖੋ ਸਾਰੇ ਨਿਖੜਵੇਂ ਸਾਫ ਸੁਥਰੇ। ਅੱਗੇ ਦੂਜੇ ਨੰਬਰ ਤੇ ਜਰਸੀ ਦੇਖੀ ਨਾ ਕਾਫੀ ਕਲਰ ਦੇ ਵਿੱਚ, ਇਹਦੇ ਮਗਰ ਬੱਚਾ ਕੀ ਆ
ਇਹਦੇ ਮਗਰ ਵੀ ਬੱਚੀ ਆ ਵੀਰੇ।
ਤੇ ਇਹ ਕਦੋਂ ਸੂਈ ਆ?
ਇਹ ਵੀਰੇ ਆਪਣੇ ਕੱਲ ਸੁਬਾ।
ਇਹ ਕੱਲ ਸਵੇਰ ਸੂਈ ਆ, ਇਹਨੂੰ ਦੂਜਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ
ਤੋੜ ਦੇ ਪਹਿਲਾਂ, ਬਾਕੀ ਮੂੰਹ ਮੱਥਾ ਦੇਖੋ ਟੋਆਟਾ। ਇਹਦੇ ਮਗਰ ਬੱਚਾ ਵੀ ਫੀਮੇਲ ਹੀ ਆ।
ਹਾਂਜੀ
ਸੋ ਇਹਦੇ ਮਗਰ ਜਰਸੀ ਬੱਚੀ ਆ ਗਈ ਪਿਓਰ। ਤੇ ਕੱਦ ਕਾਠ ਵਗੈਰਾ ਦੇਖੋ ਕਾਫੀ ਕਲਰ ਦੇ ਵਿੱਚ ਹਲਕੀ ਜਿਹੀ ਪੈਂਦੀ ਆ ਤੇ ਲੇਵਾ ਲੂਵਾ ਦੇਖੋ ਸੋਹਣਾ ਸਾਫ ਸੁਥਰਾ। ਇਹਦਾ ਕਿੰਨਾ ਕੁ ਬੋਲਾ ਚੋਇਆ ਆਪਾਂ?
ਇਹਦਾ ਤਾਂ ਵੀਰੇ ਚੌਦਾਂ ਹੋਣਾ ਦਸ ਕਿਲੋ ਬੋਲਾ।
ਇਹਦਾ ਇਹਦਾ ਦਸ ਕਿਲੋ ਲਗਭਗ ਬੋਲਾ ਚੋਤਾ ਆਪਾਂ।
ਹਾਂ ਵੀਰੇ, ਜਮਾ ਸਾਫ ਆ ਇਹ।
ਠੀਕ ਹੈ। ਅੰਦਾਜ਼ਾ ਹਾਈਐਸਟ ਦੁੱਧ ਕਿੰਨਾ ਪਾ ਦੂਗੀ ਇਹ?
ਇਹ ਵੀਰੇ ਵੀਹ ਬਾਈ ਕਿਲੋ।
ਵੀ ਵੀਹ ਕਿਲੋ ਮੰਨ ਕੇ ਲੈ ਲੈ।
ਹਾਂ, ਇਹਨੇ ਪਹਿਲਾਂ ਨੇ ਦਿੱਤਾ ਵੀਰੇ ਸਤਾਰਾਂ ਅਠਾਰਾਂ ਅਠਾਰਾਂ ਕਿਲੋ।
ਇਹਦਾ ਭਾਅ ਕੀ ਰਹੂਗਾ?
ਇਹਦਾ ਵੀਰੇ ਆਪਣੇ ਬਹੱਤਰ ਹਜ਼ਾਰ ਰੁਪਏ ਦਾ।
ਗੁੰਜਾਇਸ਼ ਹੋ ਜੂਗੀ?
ਹਾਂ ਵੀਰੇ, ਮਾਨ ਤਾਂ ਦੇ ਦੂੰਗਾ।
ਤੇ ਬਾਕੀ ਬਹਿੜਾ ਆਪਣੇ ਕੋਲ ਹੋਰ ਵੀ ਹੈਗੇ ਕੱਚੀਆਂ ਨਾ।
ਬੜਾ ਹੋਰ ਵੀ ਬਹੁਤ ਨੇ ਵੀਰੇ।
ਸੋ ਬਹਿੜਾ ਆਹ ਦੇਖੋ ਹੋਰ ਵੀ ਕੱਚੀਆਂ ਖੜੀਆਂ, ਜੇ ਕਿਸੇ ਵੀਰ ਨੇ ਆਉਣਾ ਹੋਵੇ ਤਾਂ ਮੰਨ ਕੇ ਜੇ ਤੁਸੀਂ ਕੱਚੀ ਬਹਿੜ ਖਰੀਦਣੀ ਹੋਵੇ ਤਾਂ ਵੀ ਖਰੀਦਦਾਰੀ ਕਰ ਸਕਦੇ ਹੋ। ਇੱਕ ਅੰਦਰ ਹੋਰ ਖੜੀ ਆ ਕੋਨੇ ਦੇ ਵਿੱਚ, ਕੱਚੀ ਆ ਹਲੇ। ਤੇ ਨੰਬਰ ਬੋਲ ਜੀ ਵੀਰ ਦੁਬਾਰੇ ਆਪਣਾ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ।
ਤੇ ਜਿਹੜੀ ਆਪਾਂ ਉਹ ਬਹਿੜ ਦੇਖੀ ਜਾਂਦੇ ਹੈਗੇ, ਤੇ ਜਿਹੜੀ ਆਪਾਂ ਇਹ ਕੱਚੀ ਬਹਿੜ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਕ੍ਰਾਸ ਬਹਿੜ ਆ ਗਈ ਹੈ ਨਾ।
ਹਾਂ ਬਾਈ, ਪੂਰੀ ਚੰਗੀ ਆ, ਠੰਡੀ।
ਕਿੰਨਾ ਦੁੱਧ ਦੱਸਿਆ ਵਾ ਪਿਛਲੇ ਸੂਏ ਦਾ?
ਇਹਨੇ ਪਿਛਲੇ ਸੂਏ ਦਿੱਤਾ ਅਠਾਈ ਤੀਹ ਕਿਲੋ, ਦੂਜਾ ਸੂਏ ਤੀਹ ਬੱਤੀ ਕਿਲੋ ਪਾ ਦੂ ਵੀਰੇ, ਨਾ ਕਰਨੀ ਹੋਵੇ ਕੱਚੀ ਦੇ ਦੂ ਦਸ ਤੋਂ ਪੰਦਰਾਂ ਦਿਨ ਵੀਰੇ।
ਐਤਕੀ ਕਿੰਨਾ ਕੁ ਪਾ ਦੂਗੀ? ਤੇ ਕੱਚੀ ਕਿਹ ਦਿਨਾਂ ਦੀ ਆ ਜੇ? ਦਸ ਤੋਂ ਪੰਦਰਾਂ ਦਿਨ ਬਾਕੀ। ਤੇ ਥਣ ਵਗੈਰਾ ਕੱਢੂ ਗੁੱਲੇ ਵਾਲਾ ਜਮਾ ਹਨਾ।
ਹਾਂ
ਤੇ ਇਹਦਾ ਭਾਅ ਯਾਰ ਫਿਰ ਫੋਨ ਤੇ ਕਰਾਂਗੇ।
ਇਹਦਾ ਭਾਅ ਯਾਰ ਪਚਾਸੀ ਹਜ਼ਾਰ ਰੁਪਏ ਵੀਰੇ।
ਪਚਾਸੀ ਹਜ਼ਾਰ ਰੁਪਏ।
ਹਾਂ, ਲੈਣ ਦੇਣੀ ਆ ਇਹਦੇ ਚ।
ਮਾਨਤਾਨ ਹੋ ਜੂ, ਮਾੜੀ ਹੱਕ ਕੇ ਇਹਨੂੰ ਕਰਦੇ ਤੋਰਨ ਦਾ ਭਾਵੇਂ ਰਹਿਣ ਦੇ। ਸੋ ਬੈੜ ਦੇਖੋ ਪੂਰੀ ਸਮੀ ਪਲੀ ਵੀ, ਰਾਜੀ ਪਲੀ ਪੁਲੀ ਵੀ, ਝੋਲੀ ਬਹੁਤ ਤਗੜੀ ਹੈ ਬੈੜ ਦੀ, ਦੇਖੋ ਜਮਾ ਕਿਆ ਬਾਤ ਆ, ਪੂਰੀ ਸਾਫ ਸੁਥਰੀ, ਅੱਗੇ ਪਿੱਛੇ ਦਾ ਹਵਾਨਾ ਫਿਟਿੰਗ ਵਾਲਾ। ਸੋ ਪਿੰਡ ਮਹਾਰਾਜ, ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।